ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਫੁੱਟਬਾਲ ਕਲੱਬ ਗੜ੍ਹਸ਼ੰਕਰ ਵੱਲੋਂ ਸੰਸਥਾ ਦੇ ਪ੍ਰਧਾਨ ਜਸਵੀਰ ਸਿੰਘ ਰਾਏ ਦੀ ਅਗਵਾਈ ਹੇਠ ਕਲੱਬ ਮੈਂਬਰਾਂ ਵੱਲੋਂ ਕੁਲਦੀਪ ਸਿੰਘ ਛਾਬਲਾ ਤੇ ਅੰਕਿਤ ਦੀ ਸਦੀਵੀ ਵਿਛੋੜੇ ਦੀ ਯਾਦ ਵਿੱਚ ਵੱਖ-ਵੱਖ ਪ੍ਰਕਾਰ ਦੇ ਬੂਟੇ ਲਗਾਏ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਲੱਬ ਦੇ ਪ੍ਰਧਾਨ ਐਡਵੋਕੇਟ ਜਸਵੀਰ ਸਿੰਘ ਰਾਏ ਨੇ ਦੱਸਿਆ ਕਿ ਬੀਤੇ ਦਿਨੀ ਕਲੱਬ ਦੇ ਬਹੁਤ ਹੀ ਹਰਮਨ ਪਿਆਰੇ ਮੈਂਬਰ ਕੁਲਦੀਪ ਸਿੰਘ ਛਾਬਲਾ ਅਤੇ ਕਲੱਬ ਦੇ ਫੁੱਟਬਾਲ ਖਿਡਾਰੀ ਅੰਕਿਤ ਸਦੀਵੀ ਵਿਛੋੜਾ ਦੇ ਗਏ ਸਨ ਤੇ ਉਹਨਾਂ ਦੀ ਯਾਦ ਵਿੱਚ ਹੀ Government Senior Secondary School Garhshankar ਦੀ ਫੁੱਟਬਾਲ ਗਰਾਊਂਡ ਵਿਖੇ ਵੱਖ-ਵੱਖ ਕਿਸਮ ਦੇ ਬੂਟੇ ਲਗਾਏ ਗਏ ਨੇ। ਉਹਨਾਂ ਦੱਸਿਆ ਕਿ ਕਲੱਬ ਦੇ ਸਮੂਹ ਮੈਂਬਰਾਂ ਵੱਲੋਂ ਇਹਨਾਂ ਬੂਟਿਆਂ ਦੀ ਰੋਜ਼ਾਨਾ ਹੀ ਦੇਖਭਾਲ ਕਰਕੇ ਇਹਨਾਂ ਦਾ ਪਾਲਣ ਪੋਸ਼ਣ ਕੀਤਾ ਜਾਵੇਗਾ, ਤਾਂ ਜੋ ਮਰਹੂਮ ਮੈਂਬਰਾਂ ਦੀ ਯਾਦ ਨੂੰ ਹਮੇਸ਼ਾ ਹੀ ਤਾਜ਼ਾ ਰੱਖਿਆ ਜਾ ਸਕੇ।
ਅੱਜ ਕੱਲ੍ਹ ਗਵਰਨਮੈਂਟ ਵੱਲੋਂ ਇਹ ਮੁਹਿੰਮ ਸ਼ੁਰੂ ਹੋਈ ਆ ਕਿ ਅਸੀਂ ਬੂਟੇ ਲਾਈਏ, ਪਰ ਉਹ ਖੁਸ਼ੀ ਦੇ ਮੌਕੇ ਤੇ ਲਾਉਂਦੇ ਆ, ਪਰ ਇਹ ਸਾਡਾ ਇੱਕ ਹਰਟਿੰਗ ਸਾਡੇ ਵਾਸਤੇ ਡੇ ਆ ਜੀ, ਕਿਉਂਕਿ ਇਹਦੇ ਵਿੱਚ ਸਾਡੇ ਦੋ ਸਾਡੇ ਇਸ ਕਲੱਬ ਦੇ ਮੈਂਬਰ ਸਾਹਿਬਾਨ ਸਾਤੋਂ ਵਿਛੜ ਗਏ, ਉਹਨਾਂ ਦੀ ਯਾਦ ਵਿੱਚ ਅਸੀਂ ਇਹ ਬੂਟੇ ਲਾਉਣੇ ਆ। ਸੋ ਅਸੀਂ ਅੱਜ ਓਲੰਪੀਅਨ ਸਰਦਾਰ ਜਰਨੈਲ ਸਿੰਘ ਸਟੇਡੀਅਮ, ਜਿਹਦੀ ਕਿ ਦੇਖ ਰੇਖ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਫੁੱਟਬਾਲ ਕਲੱਬ ਗੜ੍ਹਸ਼ੰਕਰ ਸੀਨੀਅਰ ਸੈਕੰਡਰੀ ਸਕੂਲ ਦੀ ਗਰਾਊਂਡ ਵਿੱਚ ਕਰਦਾ ਹੈਗਾ, ਉੱਥੇ ਅਸੀਂ ਬੂਟੇ ਲ- ਅੱਜ ਦਸ ਲਾਉਣੇ ਹੈਗੇ। ਪਹਿਲਾਂ ਵੀ ਬੂਟੇ ਲੱਗੇ ਹੋਏ ਨੇ। ਇਹ ਅਸੀਂ ਸਾਡੇ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਸਾਡੇ ਦੋ ਵੀਰ ਸਾਤੋਂ ਵਿਛੜ ਗਏ ਤੇ ਇੱਕ ਰਜਿੰਦਰ ਛਾਬਲਾ ਜੀ ਸਾਡੇ ਵਾਈਸ ਪ੍ਰੈਜ਼ੀਡੈਂਟ ਸਾਹਿਬ, ਉਹਨਾਂ ਦੇ ਛੋਟੇ ਬ੍ਰਦਰ ਤਕਰੀਬਨ ਵੀਹ ਪੱਚੀ ਦਿਨ ਸਾਤੋਂ ਵਿਛੜੇ ਤੇ ਉਸ ਦੇ ਮਗਰੇ ਦੂਸਰੇ ਦਿਨ ਇੱਕ ਨਿਊਜ਼ ਆਈ ਕਿ ਸਾਡਾ ਇਸ- ਇਸੀ ਕਲੱਬ ਦਾ ਸਾਡਾ ਬੀ ਟੀਮ ਦੇ ਫੁੱਟਬਾਲ ਖੇਡਦਾ ਮੁੰਡਾ ਅੰਕਿਤ, ਸੋ ਉਹ ਸਾਤੋਂ ਵਿਛੜ ਗਿਆ। ਸੋ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇਹ ਜੋ ਟੂ- ਅਹ ਬੂਟੇ ਲਾ ਰਹੇ ਹਾਂ ਔਰ ਅਸੀਂ ਆਸ ਕਰਦੇ ਹਾਂ ਕਿ ਜਿਸ ਵੇਲੇ ਅਸੀਂ ਇਹ ਬੂਟੇ ਲਾਏ ਆ, ਸੋ ਜਿਸ ਵੇਲੇ ਹਰ ਵੇਲੇ ਅਸੀਂ ਇੱਥੇ ਆ ਕੇ ਬੂਟਿਆਂ ਨੂੰ ਦੇਖੀਏ, ਪਾਲੀਏ, ਸਾਰਿਆਂ ਦਾ ਸਾਡਾ ਫਰਜ਼ ਬਣਦਾ। ਸੋ ਅਸੀਂ ਇਸ ਕਰਕੇ ਇਹ ਬੂਟੇ ਉਹਨਾਂ ਦੀ ਯਾਦ ਵਿੱਚ ਲਾਏ ਆ ਤਾਂ ਸਾਨੂੰ ਹਰ ਵੇਲੇ ਉਹਨਾਂ ਦੀ ਯਾਦ ਤਾਜ਼ਾ ਰਹੂਗੀ ਤੇ ਅਸੀਂ ਉਹਨਾਂ ਨੂੰ ਭੁੱਲਣਾ ਨਹੀਂ ਚਾਹੁੰਦੇ। ਸੋ ਮੈਂ ਇਹੀ ਆਸ ਕਰਦਾ ਹਾਂ ਕਿ ਇਸ ਤਰ੍ਹਾਂ ਇੱਥੇ ਇਸ ਗਰਾਊਂਡ ਨੂੰ ਅਸੀਂ ਬਿਊਟੀਫਾਈ ਹਰ ਵੇਲੇ ਰੱਖਣਾ ਹੈਗਾ ਤਾਂ ਕਿ ਆਉਣ ਵਾਲੀ ਜਿਹੜੀ ਸਾਡੀ ਜਨਰੇਸ਼ਨ ਹੈ, ਉਹਦਾ ਅਸੀਂ ਫਿਊਚਰ ਅੱਛਾ ਤੋਂ ਅੱਛਾ ਬਣਾ ਸਕੀਏ। ਇਹਦੇ ਨਾਲ ਹੀ ਜਿਸ ਕਾਰਨਾਂ ਕਰਕੇ ਸਾਡਾ ਇਹ ਅੰਕਿਤ ਛੋਟਾ ਬੱਚਾ ਇਹ ਟ੍ਰੈਫਿਕ ਦੇ ਅਹ, ਦੇ ਅਣਗਹਿਲੀ ਕਰਕੇ ਗਿਆ ਹੈਗਾ, ਸੋ ਅਸੀਂ ਟ੍ਰੈਫਿਕ ਦੇ ਰੂਲਾਂ ਨੂੰ ਸਰ ਵੱਧ ਤੋਂ ਵੱਧ ਅਸੀਂ ਉਹਨੂੰ ਓਬੇ ਕਰੀਏ। ਸੋ ਅਸੀਂ ਬ- ਆਪਣੀ ਕਾਹਲੀ ਨਾ ਕਰੀਏ ਤਾਂ ਕਿ ਜਿਹੜੀ ਸਾਡੀਆਂ ਉਹ ਬੱਚਾ ਤਾਂ ਚਲੇ ਗਿਆ, ਸਾਡੇ ਤੋਂ ਵਿਛੜ ਗਿਆ, ਸੋ ਹੋਰ ਜਾਨਾਂ ਅਸੀਂ ਬਚ- ਬਚਾ ਲਈਏ। ਇਹ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਫੁੱਟਬਾਲ ਕਲੱਬ ਦਾ ਸਾਡਾ ਉਪਰਾਲਾ ਹੈ ਜੀ। ਸੋ ਅਸੀਂ ਪੈਂਫਲੇਟ ਵੀ ਬਣਾ ਰਹੇ ਹੈਗੇ ਆ ਜੀ, ਤਾਂ ਕਿ ਹਰ ਇੱਕ ਬੰਦਾ ਟ੍ਰੈਫਿਕ ਦੇ ਰੂਲਸ ਓਬੇ ਕਰੇ।